ਸਤ ਗੁਰ ਚੌਹ ਜੁਗੀ ਆਪ ਆਪੇ ਪਰਮੇਸ਼ਰ ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਤੁਰੈ ਥੁਰ ਆਦ ਜੁਗਾਦਿਆ ਨਾਦ ਕਲਾ ਤਾਰੀ ਤਰੈ ਲੋਏ ਅਗੰ ਨਿਗਮ ਉਦਰਣ ਜਰਾ ਜਮਹਿ ਆਰੋ ਹੈ ਗੁਰ ਅਮਰਦਾਸ ਫਿਰ ਥੱਪਿਓ ਪਰਗਮੀ ਤਾਰਣ ਤਰਨ ਅਗ ਅੰਤਕ ਬਦਨਾ ਸਲ ਕਵ ਗੁਰ ਰਾਮਦਾਸ ਤੇਰੀ ਸ਼ਰਣ ਅਗ ਅੰਤ ਤੱਕ ਬਦਨਾ ਸਲ ਕਵ ਗੁਰ ਰਾਮ ਦਾਸ ਤੇਰੀ ਸ਼ਰਣ